ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਡੀਓ ਥੋੜ੍ਹੀ ਲੰਬੀ ਹੋ ਜਾਣੀ, ਠੀਕ ਹੈ ਜੀ। ਵੀਡੀਓ ਤਾਂ ਲੰਬੀ ਹੋ ਜਾਣੀ, ਦੋ ਤਿੰਨ ਕੰਮ ਨਿਕਲੇ ਵੇ ਆ। ਵੀਡੀਓ ਧਿਆਨ ਨਾਲ ਸੁਣ ਲਿਓ ਪਹਿਲਾਂ, ਠੀਕ ਹੈ ਜੀ। ਦੋ ਤਿੰਨ ਕੰਮ ਨਿਕਲੇ ਵੇ ਆ ਤੇ ਤਾਂ ਕਰਕੇ ਵੀਡੀਓ ਥੋੜ੍ਹੀ ਲੰਬੀ ਹੋ ਜਾਣੀ, ਪੂਰੀ ਵੀਡੀਓ ਦੇਖ ਲਿਓ, ਠੀਕ ਹੈ ਜੀ। ਪਰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਵੀਰਾਂ ਨੂੰ, ਜਿਹੜੇ ਵੀ ਸਾਡੀ ਵੀਡੀਓ ਦੇ ਥਰੂ ਜਾਂ ਸਾਡੇ ਤੋਂ ਨੰਬਰ ਲੈ ਕੇ ਜਾਂ ਜਿੱਦਾਂ ਵੀ ਅਸੀਂ ਮੰਨ ਲਓ ਕਿਸੇ ਦੀ ਮਦਦ ਕਰ ਦਿੰਦੇ, ਬੰਦੇ ਆਪਣਾ ਕੰਮ ਲੈ ਕੇ ਸਾਨੂੰ ਇੰਨਾ ਵੀ ਨਹੀਂ ਦੱਸਦੇ ਵੀ ਅਸੀਂ ਕੰਮ 'ਤੇ ਚਲੇ ਗਏ, ਠੀਕ ਹੈ। ਉਹ ਅਗਲੇ ਬੰਦੇ ਦੱਸਦੇ ਆ, ਜਿਨ੍ਹਾਂ ਕੋਲ ਕੰਮ ਲਈ ਭੇਜਦੇ ਆ, ਉਹ ਅਗਲੇ ਬੰਦੇ ਸਾਨੂੰ ਦੱਸਦੇ ਆ ਵੀ ਬਾਈ ਤੁਹਾਡਾ ਬੰਦਾ ਪਹੁੰਚ ਗਿਆ। ਉਹ ਬੰਦੇ ਐਡੇ ਬੇਗੈਰਤ ਹੋ ਗਏ ਯਾਰ, ਠੀਕ ਹੈ ਜੀ। ਸਾਰੇ ਨਹੀਂ ਮੈਂ ਕਹਿੰਦਾ, ਹੈਗੇ ਵਿੱਚ ਦੋ ਤਿੰਨ, ਮੈਨੂੰ ਪਤਾ ਵੀ ਹੈ, ਮੈਂ ਨਾਂ ਨਹੀਂ ਲੈਣਾ ਉਹਨਾਂ ਦਾ, ਨਾ ਹੀ ਮੈਂ ਉਹਨਾਂ ਨੂੰ ਪੁੱਛਿਆ, ਠੀਕ ਹੈ। ਛੱਡੋ ਹੁਣ ਆਹ ਗੱਲ ਛੱਡੋ, ਆਉਂਦੇ ਆ ਮੇਨ ਮੁੱਦੇ 'ਤੇ। ਕੰਮ ਹੈਗਾ ਇੱਕ ਦਿਸਨਸਾਨੋ ਦਲਗਾਰ ਦਾ, ਠੀਕ ਹੈ ਜੀ। ਇੱਕ ਕੰਮ ਹੈਗਾ ਦਿਸਨਸਾਨੋ ਦਲਗਾਰ ਦਾ, ਦੂਜਾ ਕੰਮ ਹੈਗਾ ਖੇਤੀ ਦਾ, ਉਹ ਹੈਗਾ ਇੱਧਰ ਤਰਵੀਜ਼ੋ ਸਾਈਡ, ਅੱਛਾ ਤਰਵੀਜ਼ੋ ਸਾਈਡ, ਠੀਕ ਹੈ ਜੀ, ਉਹ ਹੈਗਾ ਤਰਵੀਜ਼ੋ ਸਾਈਡ। ਇੱਕ ਕੰਮ ਹੈਗਾ ਬਾਰੀ ਰੈਸਟੋਰੈਂਟ 'ਤੇ, ਠੀਕ ਹੈ ਜੀ, ਉਹ ਹੈਗਾ ਕੁੜੀ ਲਈ ਕੰਮ। ਵੀਡੀਓ ਸੁਣੀ ਜਾਇਓ ਹੁਣ, ਉਹੀ ਬੰਦੇ ਕੰਟੈਕਟ ਕਰਿਓ, ਉਹੀ ਬੰਦੇ ਮੈਸੇਜ ਕਰਿਓ ਜਿਹੜੇ ਕਰਨਾ ਚਾਹੁੰਦੇ ਆ, ਠੀਕ ਹੈ। ਫਾਲਤੂ ਆਪਣੇ ਨਾਂ ਦੱਸਿਓ ਵੀ ਹਾਂ ਵੀਰੇ ਸਾਡੇ ਕੋਲ ਰਿਸ਼ੀ ਬੁੱਤਾ ਆ, ਸਾਡੇ ਕੋਲ ਇਹ ਹੈ। ਜਿਹੜਾ ਡਿਸਨਸਾਨੋ ਘੋੜਿਆਂ ਦਾ ਕੰਮ ਹੈ, ਜਿਹੜਾ ਤਰਵੀਜ਼ੋ ਸਾਈਡ ਹੈ ਉਹ ਹੈਗਾ, ਉੱਥੇ ਹੀ ਬੰਦੇ ਗਏ ਸੀਗੇ, ਠੀਕ ਹੈ। ਉਹ ਹੈਗਾ ਕੰਮ ਖੇਤੀ ਦਾ, ਠੀਕ ਹੈ ਜੀ। ਅਤੇ ਗੱਲ ਕਰਦੇ ਹਾਂ ਹੁਣ ਪਹਿਲੇ ਕੰਮ ਦੀ। ਪਹਿਲਾ ਕੰਮ ਹੈਗਾ ਬਾਰੀ 'ਚ ਰੈਸਟੋਰੈਂਟ ਦਾ, ਇਟਾਲੀਅਨ ਰੈਸਟੋਰੈਂਟ ਹੈ, ਉੱਥੇ ਕੁੜੀ ਚਾਹੀਦੀ ਇੱਕ, ਠੀਕ ਹੈ ਜੀ। 1000-1100 ਯੂਰੋ ਤਨਖਾਹ ਦੇਣਗੇ ਉਹ, ਰਿਹਾਇਸ਼ ਵਿੱਚ ਹੋਊਗੀ, ਖਾਣਾ ਪੀਣਾ ਤੁਹਾਡਾ ਆਪਣਾ ਹੋਊਗਾ। 9 ਮਹੀਨੇ ਵਾਲੀ ਸੰਜੋਰਨ ਹੋਵੇ, ਅਜੀਲ ਵਾਲੀ ਸੰਜੋਰਨ ਹੋਵੇ, ਚੱਲੂਗੀ। ਕੰਟਰੈਕਟ ਕਰਨਾ ਹੈ ਮਾਲਕ ਨੇ, ਠੀਕ ਹੈ ਜੀ। ਕੁੜੀ ਵਾਸਤੇ ਕੰਮ ਹੈ ਇਹ, ਹੈਗਾ ਬਾਰੀ ਸਾਈਡ, ਠੀਕ ਹੈ ਜੀ, ਬਾਰੀ ਸਾਈਡ ਕੰਮ ਹੈ ਇਹ। ਦੂਜਾ ਕੰਮ ਹੈਗਾ ਖੇਤੀ ਆ, ਉਹ ਤੁਹਾਨੂੰ ਮੈਂ ਦੱਸਿਆ ਦਿੱਤਾ ਇੱਧਰ ਤਰਵੀਜ਼ੋ ਸਾਈਡ, ਮੈਨੂੰ ਯਾਦ ਨਹੀਂ ਪ੍ਰੋਪਰ ਮੈਸੇਜ ਕਰਿਆ ਹੋਇਆ ਮੇਰੇ ਤੋਂ ਦੇਖ ਨਹੀਂ ਹੋਇਆ। ਤਰਵੀਜ਼ੋ ਸਾਈਡ ਯਾਨੀ ਕਿ ਖੇਤੀ ਦਾ ਕੰਮ ਹੈ, ਠੀਕ ਹੈ ਜੀ। ਉੱਥੇ ਉਹਨਾਂ ਨੂੰ ਪੰਜ ਬੰਦੇ ਚਾਹੀਦੇ, ਪੰਜ ਬੰਦੇ, ਠੀਕ ਹੈ ਜੀ, ਪੰਜ ਬੰਦੇ ਚਾਹੀਦੇ ਉਹਨਾਂ ਨੂੰ ਉੱਥੇ। ਅਤੇ ਉਹਨਾਂ ਨੇ ਵੀ ਕੰਟੈਕਟ ਕਰਨਾ, ਕੰਮ ਦਾ ਕੰਟਰੈਕਟ ਕਰਨਾ ਅਗਲੇ ਨੇ, ਠੀਕ ਹੈ ਜੀ। ਜੇ ਕੋਈ ਬੰਦਾ ਹੈਗਾ ਏ, ਅਜੀਲ ਵਾਲੀ ਸੰਜੋਰਨ ਹੋਵੇ, ਪਰ ਜਿਹਦੇ 'ਤੇ ਕੰਟਰੈਕਟ ਹੁੰਦਾ ਹੋਵੇ, ਹੋ ਜੂਗਾ ਪੰਜ ਬੰਦੇ।
ਪੰਜਾਬੀ ਬੰਦੇ ਮੰਗੇ ਉਹਨਾਂ ਨੇ, ਜਿੱਦਾਂ ਵੀ ਅਗਲੇ ਨੇ ਕਿਹਾ ਮੈਨੂੰ ਮੈਂ ਉੱਦਾਂ ਦੱਸਿਆ, ਠੀਕ ਹੈ। ਪੰਜਾਬੀ ਵੀਰ ਹੋਵੇ ਕੋਈ ਉੱਥੇ ਚੱਲ ਪਊਗਾ, ਠੀਕ ਹੈ ਜੀ। ਖੇਤੀ ਦਾ ਕੰਮ ਹੈ। ਅਤੇ ਉੱਥੇ ਮੇਰੇ ਹਿਸਾਬ ਨਾਲ 6 ਯੂਰੋ ਘੰਟਾ, ਪਤਾ ਨਹੀਂ 6, ਪਤਾ ਨਹੀਂ 6 ਯੂਰੋ ਸ਼ਾਇਦ ਘੰਟਾ ਮੇਰੇ ਹਿਸਾਬ ਨਾਲ, ਠੀਕ ਹੈ ਜੀ। ਉਹ ਤੁਹਾਡੀ ਜਦੋਂ ਵੀ ਹੋਇਆ, ਜਿਹੜਾ ਐਲੀਜੀਬਲ ਹੋਇਆ, ਆਪਾਂ ਉਹਨਾਂ ਦੀ ਸਿੱਧੀ ਗੱਲ ਕਰਵਾ ਦਾਂਗੇ, ਠੀਕ ਹੈ ਜੀ। ਅਤੇ ਤੀਜਾ ਕੰਮ ਹੈਗਾ ਘੋੜਿਆਂ ਦੇ ਸਤਾਲੇ 'ਚ ਡਿਸਨਸਾਨੋ ਦਾ ਲਗਾਰ ਦਾ, ਠੀਕ ਹੈ ਜੀ। ਮਾੜਾ ਮੋਟਾ ਕੰਮ ਕਰਿਆ ਵਾ ਹੋਵੇ ਘੋੜਿਆਂ ਦਾ, ਬੋਲੀ ਮਾੜੀ ਮੋਟੀ ਆਉਂਦੀ ਹੋਵੇ, ਘਾਹ ਘੂਹ ਵੀ ਕਟਾਉਣਾ ਉਹਨਾਂ ਨੇ, ਹੋਰ ਜੋ ਵੀ ਹੈ। ਰਿਹਾਇਸ਼ ਨਹੀਂ ਹੈਗੀ ਉਹ ਕੰਮ ਦੇ ਵਿੱਚ। ਪਹਿਲਾਂ ਤੁਹਾਨੂੰ ਮੈਂ ਕਲੀਅਰ ਕਰ ਦੇਵਾਂ, ਰਿਹਾਇਸ਼ ਨਹੀਂ ਹੈਗੀ ਆਹ ਕੰਮ ਦੇ ਵਿੱਚ, ਘੋੜਿਆਂ ਦੇ ਸਤਾਲੇ ਵਾਲੇ ਕੰਮ ਦੇ ਵਿੱਚ ਰਿਹਾਇਸ਼ ਨਹੀਂ ਹੈਗੀ। ਉਰੇ 1000-1100 ਯੂਰੋ ਤਨਖਾਹ ਹੈ, ਠੀਕ ਹੈ ਜੀ। ਘੋੜਿਆਂ ਦਾ ਸਤਾਲਾ ਏ, ਡਿਸਨਸਾਨੋ ਦਲਗਾਰ ਦਾ। ਨੇੜੇ ਤੇੜੇ ਵਾਲੇ ਬੰਦੇ ਕੰਟੈਕਟ ਕਰਿਓ, ਜਿੱਦਾਂ ਕਸਤੀਲਿਓਨੇ ਹੋ ਗਿਆ ਜਾਂ ਲੋਨਾਤੋ, ਕਲਚੀਨਾਤੋ, ਡਿਸਨਸਾਨੋ, ਜਿਹਦੀ ਉੱਥੇ ਰਿਹਾਇਸ਼ ਹੋਵੇ। ਮਾਲਕ ਨੇ ਰਿਹਾਇਸ਼ ਨਹੀਂ ਦੇਣੀ, ਕੰਟਰੈਕਟ ਮਾਲਕ ਨੇ ਵੀ ਕਰਨਾ, ਠੀਕ ਹੈ ਜੀ। ਬਾਕੀ ਵੀਡੀਓ ਸ਼ੇਅਰ ਕਰ ਦਿਓ ਅਤੇ ਬਾਈ ਬਣਦੇ ਕਮੈਂਟਾਂ 'ਚ ਗਿਆਨ ਨਾ ਦਿਓ। ਅਸੀਂ ਕੋਈ ਏਜੰਸੀ ਨਹੀਂ ਖੋਲ੍ਹੀ ਵੀ, ਅਸੀਂ ਸਿਰਫ ਸੋਸ਼ਲ ਮੀਡੀਆ ਰਾਹੀਂ ਇੱਕ ਮਦਦ ਕਰਦੇ ਹਾਂ, ਠੀਕ ਹੈ ਜੀ। ਵੀਡੀਓ ਅਸੀਂ ਉਦੋਂ ਹੀ ਪਾਉਂਦੇ ਹਾਂ ਜਦੋਂ ਸਾਨੂੰ ਕੋਈ ਕੰਮ ਦਾ ਪਤਾ ਲੱਗਦਾ, ਆਪਾਂ ਉਹਨਾਂ ਨਾਲ ਕਨਫਰਮ ਕਰ ਲਈਦਾ। ਸਾਨੂੰ ਐਡਾ ਕੋਈ ਵਿਊ ਦਾ ਮਸਲਾ ਨਹੀਂ ਹੈਗਾ, ਸਾਡੀ ਯੂਟਿਊਬ ਦੇ ਸਿਰ 'ਤੇ ਰੋਟੀ ਨਹੀਂ ਚੱਲਦੀ, ਠੀਕ ਹੈ। ਨਾ ਹੀ ਵੀਰ ਬਣ ਕੇ ਇੰਨੇ ਫੋਨ ਕਰਿਆ ਕਰੋ, ਮੈਸੇਜ ਕਰ ਦਿਆ ਕਰੋ। ਮੈਂ ਹੁਣ ਕੰਮ 'ਤੇ ਲੱਗਣਾ, ਜਦੋਂ ਮੇਰਾ ਟਾਈਮ ਹੋਇਆ ਮੈਂ ਤੁਹਾਡਾ ਦੇਖ ਕੇ ਰਿਪਲਾਈ ਕਰ ਦੂੰਗਾ, ਠੀਕ ਹੈ। ਕੰਮ 'ਤੇ ਬੰਦਾ ਚੜ੍ਹ ਜੂਗਾ ਜਿਹੜਾ ਐਲੀਜੀਬਲ ਹੋਇਆ। ਫਾਲਤੂ ਦੇ ਮੈਸੇਜ ਨਾ ਕਰਿਓ ਵੀਰੇ ਸਾਡੇ ਕੋਲ ਆਹ ਸੰਜੋਰ ਨੂੰ ਆਹ ਸੰਜੋਰ। ਇੱਕ ਬਾਈ ਬਣਦੇ ਬਾਬਿਆਂ ਦੀਆਂ ਫੋਟੋਆਂ ਸਾਜਰੇ ਸਾਜਰੇ ਨਾ ਭੇਜੇ ਕਰੋ। ਵਧੀਆ ਗੱਲ ਹੈ, ਤੁਸੀਂ ਰਿਸਪੈਕਟ ਕਰਦੇ ਸਾਰੇ, ਪਰ ਵੀਰੇ ਕਈ ਵਾਰ ਐਂ ਹੁੰਦਾ ਕੰਮ ਵਾਲਾ ਮੈਸੇਜ ਆਇਆ ਹੁੰਦਾ, ਉਹ ਸਕਿੱਪ ਹੋ ਜਾਂਦਾ ਵਿੱਚ, ਠੀਕ ਹੈ। ਇਹ ਨਾ ਕਰਿਆ ਗੁੱਡ ਮਾਰਨਿੰਗ ਫਲਾਣਾ, ਨਹੀਂ ਯਾਰ ਵਧੀਆ ਨਹੀਂ ਲੱਗਦਾ ਇਹ ਗੱਲਾਂ, ਠੀਕ ਹੈ। ਅਤੇ ਬਣੇ ਰਹੋ ਚੈਨਲ ਪਰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਦੱਬ ਦਿਆ ਕਰੋ। ਘੰਟੀ ਵਾਲਾ ਬਟਨ ਦੱਬਣ ਦਾ ਇਹ ਫਾਇਦਾ, ਤੁਹਾਡੇ ਕੋਲ ਸਾਡੀ ਵੀਡੀਓ ਪਹਿਲਾਂ ਪੁੱਜ ਜਾਂਦੀ, ਠੀਕ ਹੈ ਜੀ। ਪਹਿਲਾਂ ਵੀ ਮੈਂ ਦੱਸਿਆ ਤਾਂ ਕਈ ਵਾਰ ਕੰਮ ਸਕਿੱਪ ਹੋ ਜਾਂਦਾ, ਅਤੇ ਹੋਰ ਵੀ ਵੀਡੀਓ ਪਾਵਾਂਗੇ ਜਦੋਂ ਸਾਨੂੰ ਕੰਮ ਦਾ ਪਤਾ ਲੱਗਿਆ, ਫਾਲਤੂ ਅਸੀਂ ਵੀਡੀਓ ਨਹੀਂ ਪਾਉਂਦੇ, ਠੀਕ ਹੈ। ਵੀਡੀਓ ਕਰ ਦਿਓ ਸ਼ੇਅਰ ਤਾਂ ਜੋ ਕਿਸੇ ਦੀ ਮਦਦ ਹੋ ਸਕੇ, ਸਹੀ ਹੈ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ ਸਾਰਿਆਂ ਦਾ।